ਕੌਮਾਂਤਰੀ ਹੱਦਾਂ ਤੇ ਸਰਹੱਦਾਂ ਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਲੋਕਾਂ ਦੇ ਲਈ ਮਸੀਹਾ ਬਣੇ ਡਾਕਟਰ ਐਸ ਪੀ ਸਿੰਘ ਓਬਰਾਏ, ਜਿਨ੍ਹਾਂ ਦੇ ਯਤਨਾਂ ਸਦਕਾ ਭਾਰਤੀ ਨੌਜਵਾਨ ਜੋ ਕਿ ਦੁਬਈ ਦੇ ਵਿੱਚ ਫਾਂਸੀ ਦੀ ਜਿਨ੍ਹਾਂ ਨੂੰ ਸਜ਼ਾ ਹੋ ਗਈ ਸੀ, ਤਾਂ ਮੁਆਫੀ ਉਪਰੰਤ ਹੁਣ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੌਜਵਾਨ ਸੁਖਵੀਰ ਸਿੰਘ ਆਪਣੇ ਵਤਨ ਪਰਤ ਆਇਆ ਤੇ ਮੌਤ ਦੇ ਮੂੰਹ ਚੋਂ ਬਚ ਕੇ ਆਇਆ ਇਹ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤ ਹੈ। ਦੱਸਿਆ ਜਾ ਰਿਹਾ ਹੈ ਕਿ ਮਾਂ ਦੇ ਨੌਂ ਸਾਲਾਂ ਬਾਅਦ ਹਵਾਈ ਅੱਡੇ ਤੇ ਹੋਏ ਮਿਲਾਪ ਦੇ ਦੌਰਾਨ ਦੋਵੇਂ ਮਾਂ ਪੁੱਤ ਕਾਫੀ ਭਾਵੁਕ ਹੋ ਜਾਂਦੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਬੱਤ ਦਾ ਭਲਾ ਟਰਸਟ ਦੇ ਆਗੂ ਮਨਪ੍ਰੀਤ ਸਿੰਘ ਸੰਧੂ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੁਬਈ ਦੇ ਵਿੱਚ ਪੰਜਾਬੀ ਨੌਜਵਾਨ, ਜਿਨ੍ਹਾਂ ਦੇ ਵਿੱਚ ਸੁਖਵੀਰ ਸਿੰਘ ਤੋਂ ਇਲਾਵਾ ਗੁਰਪ੍ਰੀਤ ਸਿੰਘ ਤੇ ਜਤਿੰਦਰ ਕੁਮਾਰ ਸ਼ਾਮਲ ਸੀ, ਇਹ ਸੁਡਾਨ ਦੇਸ਼ ਦੇ ਨਾਲ ਸੰਬੰਧਿਤ ਇੱਕ ਨੌਜਵਾਨ ਦੇ ਕਤਲ ਮਾਮਲੇ ਦੇ ਵਿੱਚ ਫੜੇ ਜਾਂਦੇ ਨੇ ਤੇ ਤਿੰਨ ਨੌਜਵਾਨਾਂ ਨੂੰ ਪੱਚੀ ਪੱਚੀ ਸਾਲ ਦੀ ਸਜ਼ਾ ਹੁੰਦੀ ਹੈ। ਤੇ ਉਹਨਾਂ ਦੱਸਿਆ ਕਿ ਇਸ ਸਜ਼ਾ ਉਪਰੰਤ ਉਪਰੋਕਤ ਨੌਜਵਾਨਾਂ ਦੇ ਵੱਲੋਂ ਕੀਤੀ ਗਈ ਅਪੀਲ ਤੇ ਅਦਾਲਤ ਨੇ ਸਖਤ ਰਵੱਈਆ ਅਪਣਾਉਂਦਿਆਂ ਪੱਚੀ ਪੱਚੀ ਸਾਲ ਸਜ਼ਾ ਨੂੰ ਫਾਂਸੀ ਦੇ ਵਿੱਚ ਤਬਦੀਲ ਕਰ ਦਿੱਤਾ। ਇਸ ਉਪਰੰਤ ਉਕਤ ਨੌਜਵਾਨਾਂ ਦੇ ਪਰਿਵਾਰਾਂ ਦਾ ਉਹਨਾਂ ਦੇ ਨਾਲ ਕੋਈ ਸੰਪਰਕ ਨਾ ਹੋਇਆ ਤਾਂ ਉਹਨਾਂ ਨੇ ਮਦਦ ਦੀ ਅਪੀਲ ਕੀਤੀ। ਉਹਨਾਂ ਦੱਸਿਆ ਤੇ ਉਹਨਾਂ ਦੱਸਿਆ ਕਿ ਉਹਨਾਂ ਦੀ ਟੀਮ ਦੇ ਵੱਲੋਂ ਪੀੜਤ ਪਰਿਵਾਰਾਂ ਦੇ ਨਾਲ ਮਿਲ ਕੇ ਸੁਡਾਨ ਦੇ ਨਾਲ ਸੰਬੰਧਿਤ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਸਫਲਤਾ ਨਹੀਂ ਮਿਲੀ ਤਾਂ ਉਹਨਾਂ ਆਸ ਹੀ ਛੱਡ ਦਿੱਤੀ। ਉਹਨਾਂ ਕਿਹਾ, ਪਰ ਕੁਦਰਤ ਦਾ ਅਜਿਹਾ ਕਰਿਸ਼ਮਾ ਹੋਇਆ ਕਿ ਉਹਨਾਂ ਦੀ ਸਲਾਹ ਮੁਤਾਬਕ ਈਦ ਮੌਕੇ ਪਰਿਵਾਰ ਦੇ ਵੱਲੋਂ ਮੁੜ ਕੀਤੀ ਗਈ ਰਹਿਮ ਦੀ ਅਪੀਲ ਤੇ ਅਦਾਲਤ ਵੱਲੋਂ ਤਿੰਨੇ ਨੌਜਵਾਨਾਂ ਦੀ ਸਜ਼ਾ ਮੁਆਫ ਕਰ ਦਿੱਤੀ ਗਈ। ਇਹ ਪਹਿਲਾ ਮਾਮਲਾ ਹੈ ਜਿਸ ਦੇ ਵਿੱਚ ਮਰਨ ਵਾਲੇ ਨੌਜਵਾਨ ਦੇ ਪਰਿਵਾਰ ਨੂੰ ਬਲੱਡ ਮਨੀ ਨਹੀਂ ਦਿੱਤੀ ਗਈ ਤੇ ਹੁਣ ਇਸੇ ਕੇਸ ਦੇ ਵਿੱਚ ਫਸਿਆ ਇਹ ਨੌਜਵਾਨ ਆਪਣੇ ਘਰ ਵਾਪਸ ਪਰਤ ਆਇਆ। ਤਾਂ ਇਸ ਮੌਕੇ ਪਹੁੰਚੇ ਸਰਬੱਤ ਦਾ ਭਲਾ ਟਰਸਟ ਦੇ ਆਗੂ ਮਨਪ੍ਰੀਤ ਸੰਧੂ ਨੇ ਕਿਹਾ ਕਿ ਸਿਆਸੀ ਹੱਦਬੰਦੀਆਂ ਤੋਂ ਉੱਤੇ ਉੱਠ ਕੇ ਬਿਨਾਂ ਕਿਸੇ ਸਵਾਰਥ ਤੋਂ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਲੇ ਫਰਿਸ਼ਤੇ ਡਾਕਟਰ ਓਬਰਾਏ ਦੀ ਬਦੌਲਤ ਸਾਲ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਇੱਕ ਸੌ ਪੰਤਾਲੀ ਵਿਅਕਤੀਆਂ ਨੂੰ ਫਾਂਸੀ ਜਾਂ ਫਿਰ ਪੰਤਾਲੀ ਸਾਲਾਂ ਤੱਕ ਦੀਆਂ ਲੰਬੀਆਂ ਸਜ਼ਾਵਾਂ ਤੋਂ ਮੁਕਤੀ ਦਿਵਾਈ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਡਾਕਟਰ ਓਬਰਾਏ ਦੇ ਵੱਲੋਂ ਸੁਖਵੀਰ ਸਿੰਘ ਨੂੰ ਪੰਜਾਬ ਲਿਆਂਦਾ ਗਿਆ ਤੇ ਪੰਜਾਬ ਦੇ ਅੰਦਰ ਹੀ ਉਸ ਦੀ ਰੁਜ਼ਗਾਰ ਦਾ ਵੀ ਪ੍ਰਬੰਧ ਕੀਤਾ ਜਾਵੇਗਾ।
ਮੇਰਾ ਨਾਮ ਹਰਜ ਹਰਜ ਹਰਜਿੰਦਰ ਸਿੰਘ ਆ ਜੀ। ਮੈਂ ਬੇਟੇ ਦਾ ਫੱਫੜ ਲੱਗਦਾ ਅਤੇ ਮੈਂ ਤਕਰੀਬਨ ਕਾਫੀ ਭੱਜ ਦੌੜ, ਥੋੜ੍ਹਾ ਐਜੂਕੇਟਡ ਕਰਕੇ ਮੰਤਰੀਆਂ ਤੱਕ, ਐਮ ਐਲ ਏ ਤੱਕ, ਸਾਰਿਆਂ ਨੂੰ ਚਿੱਠੀਆਂ ਕਢਾਈਆਂ। ਫਿਰ ਉਹਨੂੰ ਓਬਰਾਏ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ, ਇਹਨਾਂ ਨੂੰ ਮੈਂ ਜਾ ਕੇ ਦਫ਼ਤਰ 'ਚ ਮਿਲਿਆ। ਜਾਣੀ ਅੱਜ ਜੋ ਵੀ ਹੋਇਆ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਕੀ ਹੋਇਆ ਕੀ ਜੀ ਉੱਥੇ ਜੀ?
ਹੋਇਆ ਕੀ ਸੀ ਬਾਹਰ?
ਬਾਹਰ ਸਰ ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ।
ਅੱਜ ਕਿੰਨੀ ਕੁ ਖੁਸ਼ੀ ਹੈ ਬੇਟਾ ਵਾਪਸ ਆਇਆ ਜੀ?
ਅੱਜ ਬਹੁਤ ਜ਼ਿਆਦਾ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ ਅੱਜ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਨ 'ਚ?
ਨਹੀਂ ਨਹੀਂ ਜੀ, ਓਬਰਾਏ ਸਾਹਿਬ ਸਾਡੇ ਵਾਸਤੇ ਰੱਬ ਆ।
ਮੇਰਾ ਨਾਮ ਮਨਪ੍ਰੀਤ ਸੰਧੂ ਆ। ਮੈਂ ਅੱਜ ਏਅਰਪੋਰਟ ਤੇ ਆਇਆ। ਓਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ, ਸੁਖਵੀਰ ਸਿੰਘ ਆ ਲੁਧਿਆਣੇ ਤੋਂ। ਤੇ ਉਹ ਇਹਨਾਂ ਨੂੰ ਵੀਹ ਸੌ ਅਠਾਰਾਂ ਵਿੱਚ ਇੱਕ ਸੁਡਾਨ ਦਾ ਕੋਈ ਨੌਜਵਾਨ ਸੀ, ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ। ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ ਪੱਚੀ ਪੱਚੀ ਸਾਲ ਦੀ ਸਜ਼ਾ ਹੋ ਗਈ ਸੀਗੀ। ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ, ਓਬਰਾਏ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ, ਪਰ ਉਸ ਨੌਜਵਾਨ ਜਿਹੜਾ ਮ੍ਰਿਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ, ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ, ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ 'ਚ ਸੀਗਾ। ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ। ਫਿਰ ਓਬਰਾਏ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਹਾਂ, ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ। ਦੋ ਦੋ ਜਣੇ ਪਹਿਲਾਂ ਆ ਚੁੱਕੇ ਆ, ਜਿਨ੍ਹਾਂ 'ਚ ਇੱਕ ਬੰਗੇ ਦਾ ਸੀਗਾ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਸੀਗਾ, ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ। ਇਹ ਮਤਲਬ ਇਕਲੌਤਾ ਪੁੱਤ ਸੀਗਾ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ। ਇਹਦੇ ਪਿਤਾ ਜੀ ਬਹੁਤ ਬਿਮਾਰ ਨੇ। ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਵੀ ਇਹ ਕਿੱਦਾਂ ਮੇਰਾ ਪੁੱਤ ਫਸ ਗਿਆ।
ਬਹੁਤ ਕੋਈ ਨਹੀਂ ਵੀ ਓਬਰਾਏ ਸਾਹਿਬ ਦੀ ਵਜ੍ਹਾ ਨਾਲ।
ਐਸ ਸਾਹਿਬ
ਭਾਜੀ, ਇਹ ਕਿਹੜੀ ਜਗ੍ਹਾ ਗਏ ਤੇ ਕੀ ਗੱਲ ਕੀ ਹੋਈ ਉੱਥੇ?
ਭਾਈ ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ। ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸ ਪੀ ਔਰ ਓਬਰਾਏ ਸਾਹਿਬ ਦਾ ਇਹ ਕਰਦਿਆਂ ਸਾਨੂੰ ਉਹਨਾਂ ਨੇ ਕਢਾਇਆ ਬਸ।
ਭਾਜੀ, ਆਪਣਾ ਨਾਮ ਦੱਸੋ, ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਉਹਦੇ ਬਾਰੇ, ਆਪਣਾ ਤੁਹਾਡਾ ਨਾਮ ਕੀ ਹੈ?
ਮੈਂ ਭਾਈ ਦੁਬਈ ਗਿਆ। ਸੁਖ ਸੁਖਵੀਰ ਦੋ ਹਜ਼ਾਰ ਪੰਦਰਾਂ 'ਚ ਗਿਆ ਸੀ,
ਕਿਹੜੇ ਸੰਨ ਦੀ ਗੱਲ?
ਹਾਂ ਹਾਂ ਤੇ ਜਿਹੜਾ ਤੁਹਾਡਾ ਭਾਣਾ ਵਰਤਿਆ, ਕਦੋਂ ਵਰਤਿਆ ਸੀ ਤੇ ਕਿੰਨੀ ਦੇਰ ਹੋ ਗਈ ਹੈ ਜੀ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਹੂੰ ਹੂੰ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸ ਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਇੱਦਾਂ ਕੋਈ ਗਲਤ ਕੰਮ ਨਾ ਕਰਨ ਬਸ।
ਅੱਜ ਵੀ ਤੜਾਤੜ ਨੌਜਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਭਾਈ ਇਹ ਤਾਂ ਉਹਨਾਂ ਨੂੰ ਇਹ ਕੰਮ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ।
ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਕੋਈ?
ਅਸੀਂ ਭਾਈ ਤਿੰਨ ਜਣੇ ਸੀਗੇ, ਉਹ ਤਿੰਨ ਜਣੇ ਮੇਰੇ ਤੋਂ ਦੋ ਜਣੇ ਪਹਿਲਾਂ ਆ ਗਏ।
ਜਦੋਂ ਉੱਥੋਂ ਦੀ ਪੁਲਿਸ ਨੇ ਚੁੱਕਿਆ, ਕੀ ਕਰ ਰਹੇ ਸੀ ਤੁਸੀਂ, ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕੰਮ ਗਲਤ ਹੋ ਗਿਆ?
ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀ I D ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ।
ਹੂੰ।
ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ। ਕਹਿੰਦੇ
ਕਿ ਕਿੰਨੀ ਦੇਰ ਜੇਲ੍ਹ 'ਚ ਰਹੇ?
ਉਹ ਛੇ ਸਾਲ ਤੋਂ ਉੱਤੇ ਹੋ ਗਏ।
ਛੇ ਸਾਲ।
ਤੇ ਅੱਜ ਵਾਪਸ ਆਏ ਹੋ ਤੇ ਮਾਂ ਨੂੰ ਮਿਲੇ ਹੋ, ਕਿਹੋ ਜਿਹਾ ਲੱਗ ਰਿਹਾ ਅੱਜ ਵਾਪਸ ਪਰਿਵਾਰ 'ਚ ਮਿਲਣੇ ਹੋ?
ਮੇਰੇ ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ, ਪਰ ਬਾਅਦ 'ਚ
ਮੁੜ ਕੇ ਬਾਹਰ ਜਾਣ ਦਾ ਹੈਗਾ ਹੁਣ ਦੁਬਾਰਾ ਜੀ?
ਨਹੀਂ ਜਾਣਾ।
ਕੋਈ ਗੱਲ ਨਹੀਂ।